ਤੇਲ ਪਵਾਉਣ ਵਾਸਤੇ ਲਾਈਨ ਲੱਗੀ ਹੋਈ ਆ। ਇੰਡੋਨੇਸ਼ੀਆ Bali ਉਬੁਦ ਦੇ ਵਿੱਚ ਘੁੰਮਦੇ ਪਏ ਆ, ਲਾਈਨ ਲੱਗੀ ਹੋਈ ਆ। ਇੱਧਰ ਦੇਖੋ, ਗੱਡੀਆਂ ਘੱਟ ਤੇ ਸਕੂਟਰੀਆਂ ਜ਼ਿਆਦੀਆਂ। ਬਾਕੀ ਸਾਰਾ ਮਾਹੌਲ ਹੈਗਾ ਆ ਤੇਜ਼ ਇੱਧਰ। ਗੱਡੀਆਂ ਇੱਧਰੋਂ ਵੀ ਆਈ ਜਾਂਦੀਆਂ ਆ, ਬਾਕੀ ਗੱਡੀਆਂ ਇੱਧਰੋਂ ਵੀ। ਮਾਹੌਲ ਤੇਜ਼ ਹੋਇਆ ਪਿਆ। ਦੇਖੋ, ਗਰਮੀ ਦਾ ਵੀ ਪੂਰਾ ਐਂਡ ਹੋਇਆ ਪਿਆ। ਉਹ ਪੁਰਾਣੇ ਘਰ ਪਰਲੇ ਪਾਸੇ, ਉਹ ਵਿਊ ਉੱਪਰ ਲੈ ਜਾ ਕੇ ਦੱਸਦਾ ਤੁਹਾਨੂੰ। ਆ ਦੇਖੋ, ਤੇਲ ਪਵਾ ਲਈਏ, ਤੇਲ ਪਵਾ ਕੇ ਫਿਰ ਨਿਕਲਦੇ ਆ ਇੱਥੋਂ। ਆਹ ਸਾਹਮਣੇ ਤੇਲ ਦੀਆਂ ਨਾ ਵੈਰਾਈਟੀਆਂ ਤਿੰਨ ਤਰ੍ਹਾਂ ਦੀਆਂ ਲਿਖੀਆਂ ਹੋਈਆਂ, ਡੈਕਸਾਲਾਈਟ, ਪਰਟਾਲਾਈਟ ਤੇ ਪਲਟਾ ਮੈਕਸ ਟਰਬੋ, ਤਿੰਨ ਤਰ੍ਹਾਂ ਦੀ। ਜਿਹੜੇ ਸਾਡੀ ਸਕੂਟਰੀ 'ਚ ਤੇਲ ਪੈਣਾ ਆ, ਉਹ ਪੈਣਾ ਹੈਗਾ ਆ ਪਰਟਾਮਾਨੀਆ, ਪਰਟਾਲਾਈਟ ਪੈਣਾ ਆ। ਆਹ ਲਿਖਿਆ ਹੋਇਆ ਜੀ। ਰੁਪਈਏ ਦਾ $1 ਲੀਟਰ ਵਾ ਨਿਊਜ਼ੀਲੈਂਡ ਦਾ ਪੈਟਰੋਲ ਇੱਥੇ, $1 ਲੀਟਰ ਪੈਟਰੋਲ ਨਿਊਜ਼ੀਲੈਂਡ ਦਾ ਉਬੁਦ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੋਆ ਗੰਜਾ ਦੇ ਵਿੱਚ ਪੁੱਜੇ ਆ, Bali ਉਬੁਦ ਦੇ ਵਿੱਚ। ਇੱਥੇ ਇੱਕ ਪਿੰਡ ਵਾ, ਇਹ ਪਿੰਡ ਦੇ ਵਿੱਚ ਮਾਰਕੀਟ ਲੱਗੀ ਹੋਈ ਆ ਤੇ ਇੱਥੇ ਦੇ ਜਿਹੜੇ ਲੋਕਲ ਬੰਦੇ ਆ, ਉਹ ਆਪਣੇ ਆਪਣੀ ਇਹਨਾਂ ਨੇ ਸ਼ੋਪਾਂ ਲਾ ਕੇ ਇੱਥੇ ਤੇ ਜਿਹੜਾ ਹੈਂਡਕ੍ਰਾਫਟ ਮਾਰਕੀਟ ਕਹਿ ਲਓਗੇ ਇੱਕ ਇਹ, ਜਿੱਦਾਂ ਨਾਂਦੀ ਦੇ ਵਿੱਚ ਆਪਾਂ ਹੈਂਡਕ੍ਰਾਫਟ ਮਾਰਕੀਟ ਦੇਖੀ ਸੀਗੀ, ਉੱਦਾਂ ਹੀ ਇੱਥੇ Bali ਉਬੁਦ ਦੇ ਵਿੱਚ ਵੀ ਹੈਂਡਕ੍ਰਾਫਟ ਮਾਰਕੀਟ ਆ ਇਹ। ਦੇਖਦੇ ਆ ਕਿਹੜੀਆਂ ਕਿਹੜੀਆਂ ਸ਼ੋਪਾਂ ਹੈਗੀਆਂ ਇੱਥੇ। ਬਲੌਕ ਜਿਹੇ ਬਣੇ ਹੋਏ ਆ, ਇੱਕ ਪਾਸੇ ਕੱਪੜਿਆਂ ਦੇ ਆ ਤੇ ਇੱਕ ਪਾਸੇ ਹੋਰ ਆਪਣੀ ਪੇਂਟਿੰਗ ਵਗੈਰਾ ਦੇ ਹੈਗੇ ਆ। ਤੇ ਇਹਦੀ ਵੀ ਇਹਨਾਂ ਨੇ ਟਿਕਟ ਲਾਈ ਹੋਈ ਆ। ਟਿਕਟ ਇੱਥੇ ਹੈਗੀ ਆ 50,000, $5 ਨਿਊਜ਼ੀਲੈਂਡ ਦੇ ਟਿਕਟ ਲਾਈ ਹੋਈ ਇਹਨਾਂ ਨੇ। ਅਲੱਗ-ਅਲੱਗ ਸੈਕਸ਼ਨ ਬਣਾਏ ਹੋਏ ਆ, ਜਿੱਦਾਂ ਆਪਣੇ ਬੋਟਨੀ ਗਾਰਡਨ ਦੇ ਵਿੱਚ ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਆ, ਉਸੇ ਤਰ੍ਹਾਂ ਇੱਥੇ ਇਹਨਾਂ ਨੇ ਸੈਕਸ਼ਨ ਬਣਾਏ ਹੋਏ ਆ। ਆ ਇੱਥੇ ਸਟਾਫ ਆ ਜਿਹੜਾ ਬੈਠਾ ਟਿਕਟਾਂ ਲੈਂਦਾ ਪਿਆ ਆ ਤੇ ਇੱਥੋਂ ਲੈ ਕੇ ਆਪਾਂ ਤੇ ਉੱਧਰ ਨੂੰ ਚੱਲ ਜਾਣਾ। ਪੇਂਟਿੰਗ ਇੱਥੇ ਨਾ ਅੱਤ ਆ, ਸਿਰੇ ਦੀ ਪੇਂਟਿੰਗ ਜਿਹਨੂੰ ਕਹਿ ਲਓ, ਉਹ ਹੈ ਇੱਥੇ ਦੀ। ਪ੍ਰੋਵਿੰਸ ਪੈਂਦੀ ਹੈ ਇਹ ਗਿਆਨਰ ਪ੍ਰੋਵਿੰਸ Bali, ਪੂਰਾ ਗੋਆ ਗੰਜਹਾ। ਇਹ ਆਪਾਂ ਨੂੰ ਨਾ ਅੰਕਲ ਹੁਣੀ ਦੱਸਿਆ ਸੀਗਾ ਉੱਥੇ ਗੁਰੂ ਘਰ ਜਿਹੜੇ ਸੇਵਾਦਾਰ ਆ, ਤੇ ਉਹਨਾਂ ਨੇ ਦੱਸਿਆ ਸੀਗਾ, ਕਹਿੰਦੇ ਕਿ ਤੁਸੀਂ ਇੱਥੇ ਜਾ ਕੇ ਆਓ। ਸੋ ਆਪਾਂ ਦੇਖਣਾ, ਇਹ ਬਹੁਤ ਜ਼ਿਆਦਾ ਵਧੀਆ ਲੋਕੇਸ਼ਨ ਆ ਵਾਲੀ ਤੇ ਕਾਫੀ ਜ਼ਿਆਦਾ ਵੱਡੀ ਲੱਗ ਰਹੀ ਹੈ ਮੈਨੂੰ। ਤੇ $5 ਨਿਊਜ਼ੀਲੈਂਡ ਫੀਸ ਲੱਗੀ ਇਹਦੀ।
ਗੁਰੂ ਘਰ ਤੋਂ ਇਹ ਵੀ 10 ਕਿਲੋਮੀਟਰ ਦੇ ਸਰਕਲ ਦੇ ਵਿੱਚ ਹੈਗੀ ਆ ਵਾਲੀ ਜਗ੍ਹਾ ਜਿੱਥੇ ਤੁਸੀਂ ਆਉਣਾ ਚਾਹੁੰਦੇ ਆ। ਸੋ ਆਹ ਉੱਥੇ ਕੋਕੋਨਟ ਮੈਨੂੰ ਲੱਗਦਾ ਉਹ ਸਰੀਆ ਬਣਦਾ ਪਿਆ ਬਾਈ। ਇਹ ਘਰਾਂ ਦੇ ਵਿੱਚ ਜਿੱਦਾਂ ਸਰੀਏ ਵਗੈਰਾ ਜਿਹੜੇ ਯੂਜ਼ ਕਰਦੇ ਹੁੰਦੇ ਆ। ਉਹ ਦੇਖੋ, ਉਹ ਦੇਖੋ ਨੀ ਸਰੀਆ ਉੱਧਰ ਮੋੜਿਆ, ਜਿੱਦਾਂ ਆਪਣੇ ਉੱਥੇ ਪਹਿਲਾਂ ਲੈਂਟਰ ਜਦ ਪਾਉਂਦੇ ਹੁੰਦੇ ਸੀਗੇ ਨਾ। ਸੋ ਮੋੜ ਦਿੱਤੇ ਉਹਨੇ, ਕੁੰਡੀ ਬਣਾ ਲਈ ਆ। ਹੁਣ ਦੂਜੇ ਪਾਸੇ ਨੂੰ ਕਰਨ ਲੱਗਾ ਆ। ਕੁੰਡੀ ਬਣ ਕੇ ਤਿਆਰ ਹੋ ਗਈ ਆ। ਉੱਥੋਂ ਉਹਨਾਂ ਨੇ ਉਹਨੂੰ ਅਲਾਈਨਮੈਂਟ ਕਰਕੇ ਤੇ ਉਹ ਦਿਖਾਊਗਾ ਹੁਣ ਮੈਨੂੰ ਲੱਗਦਾ ਬਾਈ। ਆਖਰੀ ਸਟੈਪ ਮਾਰਨ ਲੱਗਾ। ਪੂਰਾ ਅਲਾਈਨਮੈਂਟ 'ਚ ਬਣਾਉਣ ਲੱਗਾ। ਆਹ ਵਾਲਾ ਜਿਹੜਾ ਟੂਰ ਆ, ਲਾ ਲਓ ਕਿ ਟੂਰ ਤੇ ਆਪਾਂ ਆਪੇ ਕਰਨਾ ਹੈ ਜਿੱਦਾਂ। ਸੋ DWD Goa ਗਾਂਜਾ ਕਰਕੇ ਏਰੀਆ, ਇੱਥੋਂ ਸਟਾਰਟ ਹੋ ਜਾਂਦਾ ਇਹ। 7-8 ਪੌਡੇ ਆ ਕੇ ਫੇਰ ਤੁਰ ਕੇ, ਫੇਰ 7-8 ਪੌਡੇ, ਫੇਰ ਤੁਰ ਕੇ, ਤੇ ਉੱਪਰੋਂ ਐਦਾਂ ਦਾ ਵਿਊ ਥੱਲੇ ਜਾ ਕੇ ਨਾ। ਇੱਥੋਂ ਮੈਨੂੰ ਲੱਗਦਾ ਕਿ ਨਜ਼ਰ ਆ ਰਿਹਾ ਕਿ ਨਹੀਂ, ਪਰਲੇ ਪਾਸੇ ਨੂੰ ਉਹ ਵਾਲਾ ਥੱਲਿਓਂ ਘੁੰਮ ਕੇ ਆਉਂਦਾ ਆ। Hello, what you making? Wall? Making wall?
Yeah.
Good. ਕੰਧਾਂ ਬਣਾਉਂਦਾ ਪਿਆ ਬਾਈ। ਘੁੰਮਣ ਫਿਰਨ ਵਾਸਤੇ ਜਗ੍ਹਾ ਇੱਥੇ ਨਾ ਭਰੀਆਂ ਪਈਆਂ ਆ। ਜੇ ਤੁਸੀਂ ਇੱਕ ਮਹੀਨੇ ਦਾ ਟਾਈਮ ਕੱਢ ਗਏ, ਤੁਹਾਡਾ ਉਹ ਵੀ ਇੱਥੇ ਪਤਾ ਨਹੀਂ ਲੱਗਣਾ ਹੈਗਾ। ਇੱਥੇ ਪੇਂਟਿੰਗ ਦਾ ਬਹੁਤ ਜ਼ਿਆਦਾ ਸ਼ੌਕੀਨ ਆ ਲੋਕ ਇੱਥੇ ਪੇਂਟਿੰਗ ਦੇ। ਪੇਂਟਿੰਗ ਐਗਜੀਬਿਸ਼ਨ ਲਗਭਗ ਆਪਾਂ ਗਲੀਆਂ 'ਚ ਵੀ ਜਾਂਦੇ ਆ ਨਾ, ਉੱਥੇ ਵੀ ਤੁਹਾਨੂੰ ਮਿਲਦੀ ਆ। ਮਤਲਬ ਕਿ ਆਰਟ ਬਹੁਤ ਤਕੜੇ ਬੰਦੇ ਆਰਟ ਦੇ, ਉਹ ਬਣਦਾ ਵੀ ਇਹਨਾਂ ਦਾ ਆਰਟ ਲਈ, ਕਿਉਂਕਿ ਕਾਰਨ ਕੀ ਆ ਕਿ ਇੰਨੀਆਂ ਵੱਡੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਇਹਨਾਂ ਨੇ ਪੂਰੇ ਆਰਟ ਦੇ ਨਾਲ ਭਰੀਆਂ ਪਈਆਂ ਇੱਥੇ। ਆਰਟ ਇਹਨਾਂ ਦੇ ਬਲੱਡ ਵਿੱਚ ਹੀ ਆ।
ਆਹ ਪੇਂਟਿੰਗ 500 USD ਦੀ ਹੈ। ਆਈਡੀਆ।
157, ਓਏ ਹੋਏ, ਕਿਆ ਵੀਡੀਓ ਯਾਰ, 50 USD। ਆਹ ਪੇਂਟਿੰਗ ਦੇਖੋ, ਆਪਾਂ ਨੂੰ ਨਾ ਲੈ ਕੇ ਜਾਣੀ ਔਖੀ ਹੋ ਜਾਣੀ, ਨਹੀਂ ਤੇ ਇੱਕ ਅੱਧੀ ਖਰੀਦ ਲੈਣੀ ਸੀ ਆਪਾਂ ਇਹਦੇ ਚੋਂ। ਲੈ ਕੇ ਜਾਣਾ ਥੋੜ੍ਹਾ ਔਖਾ ਹੋ ਜਾਣਾ ਹੈ। 250 USD।
So who is painting this all?
Yeah.
You are the painter?
Yeah, this my friend is painter.
This is a komunitas Bedulu,
Community, this group,
Community group.
Bedulu Artist Community.
community group.
All is local person?
Yeah.
Like this picture painting by my friend.
Yeah. Your friend.
My friend.
So this all money is going to your friend or in community going?
No, this is by my friend.
Friend, direct that money going. ਹਾਂ, ਇੱਥੇ ਦੇ ਜਿਹੜੇ ਲੋਕਲ ਆਰਟਿਸਟ ਉਹ ਬਣਾਉਂਦੇ ਪਏ। So what is the history or this location?
Do you like history? I will explanation Hindu and Buddhist.
Yeah. Yes.
If you interesting, I tell around.
Yeah, I will give you mic, just hold. ਆ ਜਿਹੜੇ ਇਹਨਾਂ ਦੇ ਪੁਰਾਣੇ ਮੰਦਿਰ ਹੈ, ਕਾਫੀ ਸਦੀਆਂ ਪੁਰਾਣੇ ਮੰਦਿਰ ਹੈਗੇ ਇੱਥੇ। ਆਜੋ ਤੁਹਾਨੂੰ ਐਕਸਪਲੇਨ ਕਰਕੇ ਦੱਸਦੇ ਆ। ਆਪਣੇ ਥੱਲੇ ਜਾਂਦੇ ਆ, ਇੱਥੇ ਥੱਲੇ ਵੀ ਆਉਂਦੇ ਆ, ਮੱਛੀਆਂ ਵਗੈਰਾ ਬਣੇ ਹੋਏ ਆ ਪੁਰਾਣੇ ਟਾਈਮ ਦੇ ਵਿੱਚ। ਆਹ ਜਿਹੜੀ ਲੋਕੇਸ਼ਨ ਆ, ਇੱਥੇ ਜਿਹੜੇ ਬੁੱਧਿਜ਼ਮ ਰਹਿੰਦੇ ਹੁੰਦੇ ਸੀ ਪਹਿਲਾਂ, ਬੁੱਧਿਜ਼ਮ ਵਾਲੇ ਸਾਈਡ 'ਤੇ ਆ ਅਤੇ ਪਰਲੇ ਪਾਸੇ ਇਹਨਾਂ ਦਾ ਹੈਗਾ ਹਿੰਦੂਜ਼ਮ ਜਿਹੜੇ ਹੈਗੇ ਆ ਅਤੇ ਉਹਨਾਂ ਦੇ। ਅਤੇ ਇੱਕ ਤਰ੍ਹਾਂ ਇਹਨਾਂ ਦਾ ਜਿਹੜਾ ਤੀਰਥ ਇਸ਼ਨਾਨ ਆ ਜਿਹੜਾ, ਉਸ ਹਿਸਾਬ ਨਾਲ ਹੀ ਇੱਥੇ ਲੱਗਦਾ ਇਹਨਾਂ ਦੇ ਸਰੋਵਰ ਜਿਹੜੇ ਪੁਰਾਣੇ ਇਹਨਾਂ ਦੇ ਰਹਿੰਦੇ ਹੁੰਦੇ ਸੀਗੇ ਬਜ਼ੁਰਗ ਜਿਹੜੇ, ਅਤੇ ਉਹਨਾਂ ਦੇ ਉੱਪਰ ਬਣਿਆ ਹੋਇਆ ਇਹ। ਅਤੇ ਆਹ ਹੈਗੇ ਇੱਥੇ ਦਾਨ ਪੂਜਾ, ਜੇ ਕਿਸੇ ਨੇ ਪੈਸੇ ਵਗੈਰਾ ਪਾਉਣੇ ਆ, ਅਤੇ ਇਹ ਇਹਦਾ ਬਣਿਆ ਹੋਇਆ ਸਟੇਸ਼ਨ ਇਹਨਾਂ ਦਾ। ਅਤੇ ਇੱਧਰ ਆ ਗਿਆ ਆਪਣੇ ਗਣਪਤੀ ਜੀ, ਪੂਜਾ ਵਗੈਰਾ ਕਰਦੇ ਆ। ਪੱਥਰਾਂ ਦੇ ਵਿੱਚ ਪੂਰਾ ਘੜ ਘੜ ਕੇ ਇਹਨਾਂ ਨੇ ਬਣਾਏ ਹੋਏ ਆ ਇੱਥੇ। ਸਾਹਮਣੇ ਗਣਪਤੀ ਬੈਠੇ ਆ, ਉਹ ਗਣੇਸ਼ ਬੈਠੇ ਆ। ਅਤੇ ਗਣਪਤੀ ਦਾ ਜਦ ਬਹਿੰਦੇ ਹੁੰਦੇ ਆ ਨੰਦੀ, ਇਹ ਕਹਿੰਦੇ ਹੁੰਦੇ ਆ ਗਣਪਤੀ ਪਾਪਾ ਮੋਰੀਆ, ਗਣਪਤੀ ਪਾਪਾ ਮੋਰੀਆ, ਉਰਸ਼ਾ ਵਰਸ਼ੀ ਲੌਕਰੀਆ, ਏਕ ਲਾਡੂ ਫੂਟਲਾ, ਗਣਪਤੀ ਪਾਪਾ ਊਠਲਾ। ਅਤੇ ਇਹ ਗਣਪਤੀ ਪਾਪਾ ਆ। ਅਤੇ ਇੱਥੇ ਬਿਲਡਿੰਗ ਹੈ ਦੂਜੀ ਬਣੀ ਹੋਈ ਆ ਰੌਕ ਦੀ ਬਿਲਡਿੰਗ, ਮਤਲਬ ਕਿ ਇਹਨਾਂ ਨੇ ਪੂਰਾ ਸਟੈਚੂ ਬਣਾਇਆ ਹੋਇਆ ਇਹਦੇ ਵਿੱਚ। ਹੁਣ ਪਤਾ ਨਹੀਂ ਕੀ ਹੋਊਗਾ, ਅੰਦਰ ਜਾ ਕੇ ਦੇਖਦੇ ਆ। ਜਿੱਦਾਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਦਿਲ ਰੁੰਗਾ ਕੀ ਹੈ ਇੱਥੇ। ਆਹ ਪੱਥਰ ਆ ਵਿੱਚ ਸਿੱਲਾ ਆ ਕਾਫੀ, ਗੁਫਾ ਆ ਪੁਰਾਣੀ। ਇੱਥੇ ਸ਼ਿਵਾ ਦਾ ਇਹ ਦੂਜੇ ਦਾ ਆਪਣਾ ਇਹ ਹਿੰਦੂਜ਼ਮ ਸਾਈਡ ਦਾ ਆ ਵਾਲਾ ਜਿਹੜੇ ਆਪ ਘੁੰਮਦੇ ਪਏ ਆ।
ਗਣੇਸ਼ਰੀ, ਜਿਹੜਾ ਗਣੇਸ਼ ਮਹਾਰਾਜ ਆ ਉਹਨੂੰ ਗਣੇਸ਼ਰੀ ਕਹਿੰਦੇ ਆ ਇੱਥੇ, ਉੱਦਾਂ ਗਣੇਸ਼ ਮਹਾਰਾਜ ਕਹਿੰਦੇ ਆ। ਅਤੇ ਜਿਹੜੇ ਪੱਥਰ ਤੁਸੀਂ ਲਾ, ਇਹ ਪੂਰਾ ਨਾ ਗਰਨੇਟ ਪੱਥਰ ਹੈ ਇਹ ਵਾਲਾ, ਪੱਥਰ ਦੇ ਵਿੱਚੋਂ ਘੜ ਘੜ ਕੇ ਇਹਨਾਂ ਨੇ ਬਣਾਏ ਹੋਏ ਆ ਇਹ। ਬਹੁਤ ਪੁਰਾਣੀਆਂ ਚੀਜ਼ਾਂ ਇਹ ਵਾਲੀਆਂ। ਇੱਧਰਲੇ ਪਾਸੇ ਹਿੰਦੂ ਰਹਿੰਦੇ ਸੀਗੇ ਉਸ ਟਾਈਮ। ਅਤੇ ਆਹ ਹੈਗਾ Shiva ਦਾ ਪਿੰਡ ਜਿਹੜਾ ਹੁੰਦਾ ਆ, ਤਿੰਨ ਪਿੰਡ ਆ ਸ਼ਿਵਾ ਦੇ, ਉਹਦੇ ਮੂਹਰੇ ਛੋਟੇ ਪਿੰਡ ਆ ਜਿਹੜੇ ਸ਼ਿਵਾ ਦੇ, ਉਹ ਲੱਗੇ ਹੋਏ ਆ।
Shivling, Shivling.
ਅਤੇ ਜਿਹੜਾ ਧੂੰਆਂ ਧੂੰਆਂ ਦੇਖਦਾ ਪਿਆ ਨਾ ਇਹਦੇ ਵਿੱਚ, ਇੱਥੇ ਅਗਰਬੱਤੀ ਵਗੈਰਾ ਚੱਲਦੀ ਪਈ ਆ। ਅਤੇ ਇੱਥੇ ਸੌਣ ਵਗੈਰਾ ਨੂੰ ਮੈਨੂੰ ਲੱਗਦਾ ਜਾਂ ਕੁਛ ਹੋਰ ਚੀਜ਼ਾਂ ਉਸ ਟਾਈਮ ਦੀਆਂ
Sit down, sit down.
ਬੈਠਣ ਨੂੰ ਬਣੀਆਂ ਹੋਣੀਆਂ ਆ। ਨਾਲੇ ਉਹਦੇ ਸਾਰਾ ਨਾ ਜਿੱਦਾਂ ਵੀ ਇਹ ਗਰਨੇਟ ਪੱਥਰ ਦਾ ਸਟਰਕਚਰ ਬਣਿਆ ਹੋਇਆ ਆ ਅਲੱਗ-ਅਲੱਗ, ਜਿੱਦਾਂ ਤੁਸੀਂ ਕਹਿ ਲਓ ਇਹਨਾਂ ਦੇ ਬਹਿਣ ਨੂੰ ਬਣਾਇਆ ਹੋਇਆ ਆ। ਆਹ ਕ੍ਰਿਸ਼ਨਾ ਮਹਾਰਾਜ ਦਾ ਬਣਿਆ ਹੋਇਆ, ਜਿਹਨੂੰ ਨਾਂਦੀ ਕਹਿੰਦੇ ਆ। ਨਹੀਂ, ਨਾਂਦੀ ਨਹੀਂ, ਇਹ ਦੂਜਾ ਹੀ ਆ, ਵਿਸ਼ਨੂੰ ਮਹਾਰਾਜ ਆ।
ਇਹ ਹੈਗੇ ਆ ਵਿਸ਼ਨੂੰ ਮਹਾਰਾਜ।
ਹਾਂਜੀ, ਸ਼ੇਸ਼ਨਾਗ ਆ ਪਿੱਛੇ ਅਤੇ ਗਰੌਂਡਾ ਜਿਹੜਾ ਪੰਛੀ ਸੀਗਾ, ਗਰੂੜਾ ਪੰਛੀ, ਗਰੂੜਾ ਪੰਛੀ ਅਤੇ ਸ਼ੇਸ਼ਨਾਗ ਦਾ ਉੱਪਰ ਕੀਤਾ ਹੋਇਆ ਪਹਿਰਾ।
ਥੱਲੇ ਹੈਗੇ ਆ ਗਰੂੜਾ, ਗਰੂੜ। ਪਿਆਰਾ
ਆਹ ਗੇਟ ਆ ਇੱਧਰ ਅੰਦਰ ਨਾ, ਇੱਧਰ ਨਾ ਗੇਟ ਬਣੇ ਹੁੰਦੇ ਜਦ ਆਪਾਂ ਕੋਈ ਚੀਜ਼ ਦੇ ਵਿੱਚ ਐਂਟਰ ਕਰਦੇ ਹਾਂ, ਇੱਧਰ ਗੇਟ ਬਣੇ ਹੁੰਦੇ ਆ।
ਸਾਰੇ ਪਾਸੇ ਬਣਿਆ
ਸੋ ਆਹ ਜਿਹੜਾ ਪਾਸਾ ਸੀਗਾ ਇਹ ਸਾਰਾ ਹਿੰਦੂਜ਼ਮ ਨੂੰ ਰਿਲੇਟਡ ਕਰਦਾ ਆ, ਅਤੇ ਜਿਹੜਾ ਮੇਰੇ ਬੈਕ ਸਾਈਡ 'ਤੇ ਆਹ ਵਾਲਾ ਜਿਹੜਾ ਪਾਸਾ ਹੈਗਾ ਇਹ ਬੁੱਧਿਜ਼ਮ ਨੂੰ ਰਿਲੇਟਡ ਕਰਦਾ ਆ।
ਹੈ, ਪਾਣੀ ਹੈ।
ਪੂਰਾ ਗੋਆ ਗੰਜ, ਪੂਰਾ ਗੋਆ ਗੰਜ। ਸੋ ਇੱਧਰ ਜਾਂਦੇ ਹਾਂ ਹੁਣ, ਇੱਥੇ ਦੇਖਦੇ ਹਾਂ ਹੋਰ। ਕਾਫੀ ਜ਼ਿਆਦਾ ਹੈਂਡਕ੍ਰਾਫਟ ਦੀ ਮਾਰਕੀਟ ਲਾ ਲਓ ਤੁਸੀਂ, ਬਟ ਜਿਹੜੀ ਇਹ ਪਲੇਸ ਆ ਇਹ ਓਲਡ ਪਲੇਸ ਆ। ਵਿਕਦਾ ਪਿਆ ਸਾਰਾ ਸਮਾਨ।
ਭਾਈ ਬੱਚੇ, ਭਾਈ ਭਾਈ ਬੱਚੇ ਮੁਰਗੇ ਹੈਗੇ ਨਾ।
ਹੋਰ ਭਾਜੀ ਇੱਥੇ ਇੱਦਾਂ ਥੋੜ੍ਹਾ, ਇੱਥੇ ਰਿਲੀਜਨ ਦਾ ਥੋੜ੍ਹਾ ਕੋਈ ਚੱਕਰ ਆ, ਇਹਨਾਂ ਦਾ ਹਿਸਾਬ ਤਾਂ ਵੱਖਰਾ ਹੈ ਭਾਜੀ। ਪਰ ਇਹ ਇੱਥੇ ਦੇ ਜਿਹੜੇ ਲੋਕ ਆ ਨਾ, ਆਪਣੇ ਜਿਹੜੇ ਸੱਭਿਆਚਾਰ ਦੇ ਨਾਲ ਕਾਫੀ ਜ਼ਿਆਦਾ ਜੁੜੇ ਹੋਏ ਆ ਇੱਥੇ। ਅਤੇ ਜਿਹੜਾ ਇਹਨਾਂ ਦਾ ਜਿੱਦਾਂ ਤੁਸੀਂ ਲਾ ਲਓ ਕਿ ਪੂਜਾ ਵਗੈਰਾ ਕਰਦੇ, ਜਿੱਦਾਂ ਸੰਸਕ੍ਰਿਤ, ਇਹ ਜ਼ਿਆਦਾ ਇੱਥੇ ਸੰਸਕ੍ਰਿਤ ਪੜ੍ਹਦੇ ਆ।
ਸੋ ਜਿੱਦਾਂ ਸਵੇਰੇ ਵੀ ਜਿਹੜੇ ਪਿੱਤ ਹੁੰਦੇ ਆ, ਜਿਹੜੇ ਪਿੱਤ ਆਪਣੇ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਇਹ ਪੂਜਦੇ ਆ। ਅਤੇ ਪੂਜਣ ਦੇ ਰੂਪ ਦੇ ਵਿੱਚ ਇੱਦਾਂ ਹੈ ਕਿ ਆਪਣੇ ਘਰਾਂ ਦੇ ਮੂਹਰੇ ਸਵੇਰੇ ਉੱਠਦੇ ਆ ਅਤੇ ਸ਼ਾਮ ਨੂੰ, ਦੁਪਹਿਰ ਨੂੰ 3-4 ਟਾਈਮ ਇਹ ਜਿਹੜਾ ਵੀ ਕੋਈ ਚੀਜ਼ ਇਹਨਾਂ ਨੇ ਕੋਈ ਖਾਣੀ ਆ, ਉਹਦੇ ਨਾਲ ਫੁੱਲ ਲਾ ਕੇ, ਅਗਰਬੱਤੀ ਲਾ ਕੇ ਆਪਣੇ ਘਰ ਦੇ ਮੂਹਰੇ ਰੱਖਦੇ ਆ। ਅਤੇ ਉਹ ਚੀਜ਼ ਵਧੀਆ ਚੀਜ਼ ਇੱਥੇ ਇਹ ਚੀਜ਼ ਇੱਕ ਨਵੀਂ ਦੇਖਣ ਨੂੰ ਮਿਲੀ ਆ ਆਪਾਂ ਨੂੰ। ਹੈਲੋ। ਸੋ ਕਾਫੀ ਜ਼ਿਆਦਾ ਮਤਲਬ ਕਿ ਆਹ ਚੀਜ਼ਾਂ ਜੇ ਆਪਾਂ ਨਿਊਜ਼ੀਲੈਂਡ ਦੇ ਵਿੱਚ ਵਿਕਣੀਆਂ ਹੋਵੇ ਤਾਂ ਅਮੁੱਲ ਵਾ ਜਿਹਦਾ ਇਹਦਾ ਕੋਈ ਮੁੱਲ ਨਹੀਂ ਹੈਗਾ, ਇੰਨੀ ਜ਼ਿਆਦਾ ਮਹਿੰਗੀਆਂ।
Hello. ਬਹੁਤ ਮਹਿੰਗੀਆਂ।
ਪਰ ਇੱਥੇ ਬਹੁਤ ਘੱਟ ਕੋਸਟ ਰੇਟ 'ਤੇ ਸਮਾਨ ਮਿਲ ਜਾਂਦਾ ਆ। ਅਤੇ ਗਣੇਸ਼ ਜੀ ਮਹਾਰਾਜ ਹੈਗੇ, ਹਨੂੰਮਾਨ ਮਹਾਰਾਜ ਜੀ ਹੈਗੇ ਆ ਅਤੇ ਆਪਣੇ ਚਾਈਨੀਜ਼ ਦੇ ਹੈਗੇ ਆ। ਸੋ ਇਹਨਾਂ ਨੂੰ ਬੀਬੀ ਨੂੰ ਪੁੱਛਦੇ ਹੈਗੇ, ਮੈਨੂੰ ਨਾ ਇੱਥੇ ਬੁੱਧਿਜ਼ਮ ਲੱਗਦੇ ਆ ਵਾਲੀ ਸਾਈਡ 'ਤੇ। So are you Buddhism? Buddha?
Me, Hindu.
Hindu.
Uh-huh.
So this side all is belongs to Buddhist,
Hindu and Buddha.
Hindu and Buddha.
Yes, Buddha.
Buddha is behind.
Yes.
Okay.
Excuse me. 40 years ago. What?
Hold this.
What that?
Hold this speaker.
Hijau. Eh. Me small. <laughs> 40 years, 45 years ago, I have two Buddha. One complete is stolen. I have one more no head down there. The temple, small temple. Yeah, like that.
Okay.
Sorry.
So you are born and here?
<laughs>
You born here?
Yes.
Here.
Oh,
So you belongs to Hindu culture, Hindu, Hindu,
Hindu, but me praying Hindu and Buddha.
both. Okay. And also, so which language in school in Indonesia? Which language they are studying? Kids.
What? Sorry, speak English no, a little me, a little.
Ah, okay. No problem.
<laughs> Sorry, sorry.
Like a Balia language,
<laughs> Bali me.
Language, local language is
Malayalam, Malaya, Malaya, Malaya language.
no, it's so this is all you buy from other side, these things?
Yes, yeah, and the market, and the traditional market.
Market, traditional. So yeah,
But I have made and yeah.
handmade, yeah, handmade market, craft, handmade craft.
Mm-mm.
So this place is your place or this land? This land is your land?
That all temple, but me
All temple. Paying rent?
stay here.
You pay rent?
No, Me and the temple, my and big ceremony, I am made offering
No, free? Oh, okay.
in the temple. Yeah.
That's good.
Uh-huh.
Thank you. Thank you very much.
Thank you so much. Thank you.
Okay.
ਭਾਜੀ, ਵਿੱਚ ਆਪਣੇ ਦੂਏ ਰੱਖੋ, ਪੈਰ ਰੱਖੋ।
ਪੈਰ ਮਾਮਾ ਇੰਨੇ ਲੰਬੇ ਥੋੜਾ ਪੈਰ ਆਪਣੇ। ਆਹ ਮੈਂ ਦੇਖੋ ਇੱਥੇ ਵੈਜੀਟੇਰੀਅਨ, ਉਹਨਾਂ ਨੂੰ ਖਿਲਾਣੀਆਂ ਲੱਤਾਂ ਆਪਣੀਆਂ। ਗਲ ਨੂੰ ਪਤਾ ਨਹੀਂ ਕੀ ਹੋਇਆ। ਕਮਲ ਦੇ ਫੁੱਲ ਆ ਇੱਥੇ ਸਾਰੇ। ਇਹ ਕਮਲ ਦੇ ਫੁੱਲ ਖਿਲੇ ਹੋਣ ਨਾ ਪੂਰੇ ਜ਼ਿਆਦਾ ਹੋਰ ਪੂਰੀ ਵਿਊ ਜ਼ਿਆਦਾ ਕਾਫੀ ਜ਼ਿਆਦਾ ਵਧੀਆ ਬਣਦਾ ਆ। ਇੱਥੇ ਦੇ ਲੋਕ ਆ ਨਾ ਜਿਹੜੇ ਲਗਭਗ ਸਾਰੇ ਸਿਮਿਲਰ ਦੇਖਦੇ ਆ। ਇਹਨਾਂ ਨੇ ਸਿਰਾਂ ਤੇ ਜਿਹੜੇ ਪਟਕੇ ਬੰਨੇ ਹੋਏ ਆ ਨਾ, ਜੇ ਇਹਨਾਂ ਨੇ ਜਿਹੜੇ ਪਟਕੇ ਬੰਨੇ ਹੋਏ ਆ, ਇਹਦੇ ਨਾਲ ਇਹਨਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ ਹੈਗੀ। ਇਹ ਇੱਦਾਂ ਹੀ ਚਲਾਉਂਦੇ ਆ ਮੋਟਰਸਾਈਕਲ ਜਿਨ੍ਹਾਂ ਦੇ ਪਟਕੇ ਬੰਨੇ ਹੋਏ ਆ,
ਇਹ ਭਾਜੀ ਇਹਨਾਂ ਦਾ ਕਲਚਰ ਵਾ ਨਾ, ਜਿੱਦਾਂ ਆਪਣੀ ਆਪਣੀ ਪੱਗ ਵਾ।
ਪਰ ਸਾਰੇ ਨਹੀਂ ਨਾ ਪਾਉਂਦੇ।
ਹੈ
ਹਾਂ,
ਆ ਬੰਨਾ ਬੂਟੇ ਕਹਿੰਦੇ ਆ।
ਆ ਜਾਓ ਉੱਧਰ ਚੱਲੀਏ ਹੁਣ ਆਪਣੇ। ਉਹ ਡੇਪਿਆ ਬਾਈ ਦਾ ਯਾਰ ਸਮਾਨ, ਮੈਨੂੰ ਲੱਗਦਾ ਕਵਰ ਡੇਪਿਆ, ਟੋਪੀ ਡੇਪੀ ਬਾਈ ਦੀ। ਆਪਾਂ ਨਾ ਹੁਣ ਹਿੰਦੂਜ਼ਮ ਤੇ ਇੱਥੋਂ ਜਿਹੜਾ ਹਿੰਦੂ ਵਾਲਾ ਸਾਈਡ ਸੀਗਾ, ਤੇ ਇਹਨਾਂ ਨੇ ਦੋ ਦੋ ਪਾਸੇ ਹਰੇਕ ਜਗ੍ਹਾ ਤੇ ਡਿਵਾਈਡ ਕੀਤੀਆਂ ਹੋਈਆਂ ਚੀਜ਼ਾਂ, ਤੇ ਉਹ ਦੇਖ ਲਿਆ। ਹੁਣ ਆਪਾਂ ਬੁੱਧਿਜ਼ਮ ਵੱਲ ਜਾਣਾ ਆ। ਗੱਭੇ ਬ੍ਰਿਜਾਂ ਦਾ ਆ, ਆਹ ਬ੍ਰਿਜ ਪਾਰ ਕਰਕੇ ਇੱਥੇ ਇੱਕ ਝਰਨਾ ਵੀ ਕਹਿੰਦੇ ਹੈਗੇ ਆ, ਉਹ ਝਰਨਾ ਵੀ ਦੇਖ ਕੇ ਆਵਾਂਗੇ।
ਇਹ ਆਵਾਜ਼ ਆਉਂਦੀ ਆ, ਆਵਾਜ਼ ਹੀ ਆਉਂਦੀ ਆ।
ਲਾਸਕਟ ਜਲਦੀ ਪਈ ਆ ਕਿਤੇ ਲੱਗਦਾ। ਹੈਲੋ,
ਉੱਪਰ ਵਾ ਤੇ
ਇੱਕ ਆਹ ਵਾਲਾ ਪਾਸਾ ਹੋ ਗਿਆ,
ਆ ਲਿਖਿਓ ਐਗਜ਼ਿਟ।
ਐਗਜ਼ਿਟ ਦਾ ਇੱਧਰ ਆ, ਇੱਕ ਆਹ ਪਾਸਾ ਹੋ ਗਿਆ। ਇਹਨਾਂ ਨੂੰ ਪੁੱਛਦੇ ਆ ਕਿ ਮੈਨੂੰ ਲੱਗਦਾ ਇੱਧਰ ਹੀ ਆ ਲੋਕ, ਇੱਧਰ ਹੀ ਜਾਂਦੇ ਪਏ ਆ, ਕਿਉਂਕਿ ਦੁਕਾਨਾਂ ਬਣੀਆਂ ਹੋਈਆਂ ਨਾ। ਹੈਲੋ, ਜਿੱਦਾਂ ਆਪਾਂ ਸ਼ਕੇਤ ਮੰਡੀ ਜਾਈਦਾ ਨਾ, ਸ਼ਕੇਤ ਮੰਡੀ ਜਾਂਦੇ ਆਪਾਂ ਤੇ ਪਰਲੇ ਪਾਸੇ ਜਿਹੜੀ ਨਹਿਰ ਆ ਉਹ ਪਾਰ ਕਰਕੇ ਬ੍ਰਿਜ ਉੱਥੇ ਦਾ, ਉੱਥੇ ਜਾ ਕੇ ਵੀ ਇੱਦਾਂ ਡਾਊਨ ਦੇ ਵਿੱਚ ਨਾ ਇੱਕ ਚਾਈਨੀਜ਼ ਮਾਰਕੀਟ ਲੱਗਦੀ ਆ, ਉੱਥੇ ਵੀ ਇੱਦਾਂ ਦਾ ਸਮਾਨ ਮਿਲਦਾ ਸੀਗਾ। ਉਸੇ ਤਰ੍ਹਾਂ ਦੀ ਨਾ ਇੱਥੇ ਫੀਲਿੰਗ ਆਉਂਦੀ ਆ ਜਦੋਂ ਆਪਾਂ ਗਲੀਆਂ ਦੇ ਵਿੱਚੋਂ ਨਿਕਲਦੇ ਹਾਂ।
ਇਹ ਭਾਈ ਸਾਰਾ ਸਮਾਨ ਆਪ ਬਣਾਉਂਦੇ ਆ।
ਹਾਂ, ਬਹੁਤ ਜ਼ਿਆਦਾ ਕਲਾ ਯਾਰ ਇਹਨਾਂ ਦੀ, ਪੱਥਰਾਂ ਦੀ ਬਣਾਈ ਲੱਗੀ ਆ।
ਕਲਾ ਦੇ ਉਹ ਲੱਗੀ ਉਹਨਾਂ।
ਦਿਖਾਣਾ ਤੁਹਾਨੂੰ ਕਿੱਦਾਂ ਬਣਾਉਂਦੇ ਆ। So you are made with your hand this?
Yes, make the hand.
You made all?
All local people make this. Yeah, all the mask.
So you did any study?
What?
Are you doing study this one? Study or you learn from where you learn from this art?
From the Sukawati.
Oh, is school?
Sukawati village. Yeah.
Oh, village.
Not school, in the village.
Village.
Yeah.
So old people they are making they
Yeah, all the people make the something like this, the mask, the statue, everything.
so everything.
Yeah.
How long will take to make this one?
3 day.
3 days in one.
Yeah, the carving, the big one, 1 month.
All is wooden?
All wood. Have the from the stone, the Bali this stone, this.
Stone, padas stone.
Stone.
Yeah, stone padas. So the stone special for carving.
Oh.
Yeah.
And what about that, this one?
Oh, Buddha.
Is Buddha, and this one?
Ganesha.
Ganesha, and this Brahma, Krishna, Shiva, Bhole Shankar.
Yeah. Brahma. Krishna. Shiva. Yeah.
Oh, very nice.
Rama Sita.
Ram and Sita.
Yeah.
And this one Krishna?
No, same Rama Sita.
Same Rama Sita.
It's Barong dance.
So you Hinduism or yeah, Hinduism.
Yeah, Hindu.
So where about here Buddhism?
Buddha dance.
Buddhism is behind?
The small temple in the left later.
Okay, that's good.
Yeah. The dance Buddha waterfall.
Waterfall. Then coming back the same way?
Yeah. No, no. You up there.
Going to, okay.
Yeah.
Thank you.
Welcome.
Thank you. Bye bye.
Bye.
ਆਹ ਵਾਲਾ ਸਾਈਡ ਹੈਗਾ ਆ ਬੁੱਧਿਜ਼ਮ ਦਾ।
ਇੰਡੀਆ ਵਾਲੇ ਤਾਂ ਮੰਨਦੇ ਨਹੀਂ ਕਿ ਉਹ ਇੱਥੇ ਆਏ ਸੀ, ਇੰਡੀਆ ਵਾਲੇ ਤਾਂ ਮੰਨਦੇ ਨਹੀਂ। ਪਰ ਆਪਣੇ ਵਾਲੇ ਨਹੀਂ ਮੰਨਦੇ ਹੈਗੇ। ਉਹ ਕਹਿੰਦੇ ਵੀ ਉੱਥੇ ਰਹੇ ਇੰਡੀਆ 'ਚ ਰਹੇ। ਕਿੱਦਾਂ ਮੰਨਦੇ ਆ?
ਇੱਥੇ ਦੇ ਜਿਹੜੇ ਲੋਕ, ਲੋਕਲ ਲੋਕ ਆ ਨਾ ਜਿਹੜੇ ਇੱਥੇ ਦੇ, ਉਹ ਇੱਥੇ ਹਿੰਦੂਜ਼ਮ ਜਿਹੜੇ ਲੋਕ ਆ ਉਹ ਬੁੱਧਾ ਨੂੰ ਵੀ ਮੰਨਦੇ ਆ ਤੇ ਹਿੰਦੂਜ਼ਮ ਨੂੰ ਵੀ ਮੰਨਦੇ ਆ। ਤੇ ਇੱਥੇ ਪਹਿਲਾਂ ਦੋ ਸਟੈਚੂ ਸੀਗੇ ਬੁੱਧਿਜ਼ਮ ਦੇ ਤੇ ਉਹ ਟੁੱਟ ਗਏ ਆ। ਆਹ ਜਿਹੜਾ ਮੰਦਿਰ ਆ ਨਾ ਇੱਥੇ, ਇਹ ਮੰਦਿਰ ਦੇ ਇੱਥੇ ਮੋਹਰਲੇ ਪਾਸੇ ਨਾ ਦੋ ਇਹਦੇ ਸਟੈਚੂ ਹੁੰਦੇ ਸੀਗੇ ਬੁੱਧ ਦੇ, ਤੇ ਉਹ ਟੁੱਟ ਕੇ ਨਾ ਡਿੱਗੇ ਹੋਏ ਆ। ਤੇ ਆਹ ਸਾਹਮਣੇ ਤੁਸੀਂ ਦੇਖਦੇ ਪਏ ਜਿੱਥੇ ਉਂਗਲਾਂ ਨਜ਼ਰ ਆਉਂਦੀ ਮੈਨੂੰ ਲੱਗਦਾ। ਤੇ ਇੱਕ ਇਹਦੇ ਸਾਰੇ, ਇੱਕ ਦੇ ਸਾਰੇ ਟੋਟੇ ਹੋ ਗਏ ਆ, ਤੇ ਜਿਹੜਾ ਇੱਕ ਦੂਜਾ ਸੀਗਾ ਵੱਡਾ ਵਾਲਾ ਇੱਕ, ਉਹ ਵੀ ਉਹ ਟੁੱਟ ਗਿਆ ਉੱਦਾਂ, ਬਟ ਉਹਦੇ ਮੋਹਰਲੇ ਪਾਸੇ ਦੇ ਟੁਕੜੇ ਨਹੀਂ ਹੋਏ ਹੈਗੇ। ਤੇ ਆਹ ਇਹਦਾ ਹਿਸਟਰੀ ਆ ਵਾਲੇ ਇੱਥੇ ਦੀ। ਤੇ ਜਿਹੜੇ ਇੱਥੇ ਦੇ ਲੋਕਲ ਬੰਦੇ ਆ ਉਹ ਹਿੰਦੂਜ਼ਮ ਨੂੰ ਵੀ ਮੰਨਦੇ ਆ ਤੇ ਇੱਥੇ ਬੁੱਧਿਜ਼ਮ ਨੂੰ ਵੀ ਮੰਨਦੇ ਆ। ਤੇ ਜਿਹੜੀ Bali ਦੇ ਵਿੱਚ ਜ਼ਿਆਦਾ ਆਬਾਦੀ ਆ ਉਹ ਹੈਗੀ ਆ ਜ਼ਿਆਦਾ ਹਿੰਦੂਆਂ ਦੀ। ਤੇ ਬਾਕੀ ਹੋਰ ਜਿਹੜੇ ਇੰਡੋਨੇਸ਼ੀਆ ਦੇ ਵਿੱਚ ਹੋਰ ਜਿਹੜੇ ਸਟੇਟ ਆ ਉੱਥੇ ਸਾਰੇ ਹੈਗੇ ਮੁਸਲਿਮ, ਮੁਸਲਿਮ ਦੀ ਸੰਖਿਆ ਜ਼ਿਆਦਾ ਆ। ਸੋ ਇਸ ਕਰਕੇ ਜਿਹੜੀ ਇੱਥੇ ਦੀ ਗਵਰਨਮੈਂਟ ਪਾਰਲੀਮੈਂਟ ਬਣੀ ਆ ਉਹ ਵੀ ਫਿਰ ਮੁਸਲਿਮ ਦੇ ਉਹਨਾਂ ਨੇ ਬਣਾਈ ਹੋਈ ਆ ਕਿ ਉਹਨਾਂ ਦੀ VOTING ਜ਼ਿਆਦਾ ਆ। Bali ਦੇ ਵਿੱਚ ਹਿੰਦੂ ਜ਼ਿਆਦਾ ਹੋਣ ਕਰਕੇ ਤੇ ਜਗ੍ਹਾ ਨੂੰ ਕਾਫੀ ਜ਼ਿਆਦਾ ਇਹਨਾਂ ਨੇ ਆਪਣੇ ਢੰਗ ਦੇ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਜਾਂ ਪੁਰਾਣੇ ਜਿੰਨੀਆਂ ਇਹ ਪੁਰਾਣੀਆਂ, ਇਹ 16ਵੀਂ ਸਦੀ ਕੇ 14ਵੀਂ ਸਦੀ ਦੀਆਂ ਬਣੀਆਂ ਹੋਈਆਂ ਇਹ ਚੀਜ਼ਾਂ ਆ ਇਹ।
ਆਹ ਦਾਨ ਪੇਟੀ ਇੱਥੇ ਲਾਈ ਹੋਈ ਹੈ ਇਹਨਾਂ ਨੇ, ਪੈਸੇ ਵਗੈਰਾ ਪਾਉਂਦੇ ਆ ਇਹਦੇ ਵਿੱਚ। ਤੇ ਉਹ ਉੱਪਰ ਇੱਕ ਉਹ ਜਿਹੜੀ ਉਹ ਇੱਕ ਬੁੱਧਿਜ਼ਮ ਦੀ ਫੋਟੋ ਪਈ ਆ ਮਹਾਂਵੀਰ ਦੀ ਮੈਨੂੰ ਲੱਗਦਾ, ਤੇ ਉਹ ਅੱਧੀ ਟੁੱਟੀ ਹੋਈ ਆ, ਉਹ ਬਹੁਤ ਪੁਰਾਣੀ ਆ ਉਹ ਵਾਲੀ ਜਿਹੜੀ ਉੱਥੇ ਰੱਖੀ ਹੋਈ ਆ। ਤੇ ਬਾਕੀ ਆਹ ਵਾਲਾ ਸੀਗਾ ਇੱਧਰ ਹਿਸਾਬ ਕਿਤਾਬ ਜਿਹਾ। ਕੋਈ ਟਾਈਮ ਹੋਣਾ ਆ ਇੱਥੇ ਲੋਕ ਬਸੇਰਾ ਹੋਣਾ ਉਹਨਾਂ ਦਾ, ਪੁਰਾਣੇ ਜਿਹੜੇ ਬੰਦੇ ਸਦੀਆਂ ਸਦੀਆਂ ਤੋਂ ਜਿਹੜੇ ਪੁਰਾਣੇ ਬੰਦੇ, ਕਿੰਨੇ ਸਦੀਆਂ ਸਦੀਆਂ ਲੰਘ ਗਈਆਂ ਆ, ਚੀਜ਼ਾਂ ਬਣੀਆਂ ਰਹਿੰਦੀਆਂ ਆ। ਤੇ ਜਿਹੜੇ ਲੋਕ ਆ ਚੇਂਜ ਹੋ ਜਾਂਦੀਆਂ ਆ, ਰੂਹਾਂ ਘੁੰਮਦੀਆਂ ਰਹਿੰਦੀਆਂ ਇੱਕ ਦੂਜਿਆਂ ਦੇ ਵਿੱਚ। ਤੇ ਇਹ ਵੀ ਬਹੁਤ ਵਧੀਆ ਚੀਜ਼ ਆ, ਇੱਥੇ ਵੀ ਲੱਗਿਆ ਆਪਾਂ ਨੂੰ, ਖਾਸ ਚੀਜ਼ ਸੀ ਇਹ ਵਾਲੀ। ਇੱਥੇ ਵੀ ਜੇ ਤੁਸੀਂ ਆਉਂਦੇ ਆ ਉਬੁਦ ਦੇ ਵਿੱਚ ਆ ਕੇ ਜਾਇਓ। ਬਟ ਇਹ ਚੀਜ਼ਾਂ ਘੁੰਮਣ ਵਾਸਤੇ ਤੁਹਾਨੂੰ ਨਾ ਥੋੜ੍ਹਾ ਜਿਹਾ ਮਸਲ ਵਗੈਰਾ ਚਾਹੀਦੇ ਆ ਸਟਰੋਂਗ ਮੇਰੇ ਹਿਸਾਬ ਨਾਲ। ਥੋੜ੍ਹਾ ਤੁਰਨੇ ਫਿਰਨੇ ਦੇ ਵਿੱਚ ਤੁਹਾਨੂੰ ਐਕਟੀਵਿਟੀਜ਼ ਆਉਣ ਤੋਂ ਪਹਿਲਾਂ ਹੀ ਐਕਸਰਸਾਈਜ਼ ਵਗੈਰਾ ਆਪਣਾ ਨਾ ਪ੍ਰੋਪਰ ਵੇ ਦੇ ਨਾਲ ਤੁਸੀਂ ਕਰੋ ਅਤੇ ਫਿਰ ਤੁਸੀਂ ਆ ਸਕਦੇ ਆ। ਇੱਦਾਂ ਪੂਜਾ ਵਗੈਰਾ ਕੀਤੀ ਹੁੰਦੀ ਆ ਹਰੇਕ ਜਗ੍ਹਾ 'ਤੇ ਇੱਥੇ। ਆਹ ਜਿਹੜੇ ਟੋਟੇ ਸੀਗੇ ਟੁੱਟੇ ਹੋਏ ਸਾਰੇ ਉਹਦੇ ਇੱਦਾਂ ਸਿੱਟੇ ਹੋਏ ਆ, ਇਹਨਾਂ ਨੇ ਚੱਕੇ ਨਹੀਂ ਹੈਗੇ ਟੋਟੇ।
Stay around here, right? I will go up. Okay.
ਅਤੇ ਆਹ ਤੁਸੀਂ ਪਿੱਪਲ ਦਾ ਦੇਖ ਲਓ ਕੀ ਕੀ ਇੱਥੇ ਬਣਿਆ ਹੋਇਆ।
ਦਿਖਾ ਲਓ।
ਹੈਲੋ ਬਾਣੀ, ਬਾਣੀ ਲੱਗੀ ਹੋਈ ਆ। ਬਾਣੀ ਕੀ ਕਰਦਾ? ਹੈਲੋ। ਆਹ ਦੇਖੋ ਕਿੰਨਾ ਕਿਤੇ ਕਿੰਨਾ ਪੁਰਾਣਾ ਹੋਊਗਾ ਯਾਰ ਇਹ। Mind blowing bro.
How old?
How old this? ਪੂਜਾ ਕਰਦਾ ਬਾਈ,
ਇਹ ਦੇਖੋ ਸਟਰਕਚਰ ਕਿੰਨਾ ਪੁਰਾਣਾ ਬਣਿਆ ਹੋਇਆ ਇਹਦਾ।
ਬਹੁਤ ਜ਼ਿਆਦਾ ਪੁਰਾਣਾ ਆ। ਜਿਹੜਾ ਬੂਟਾ ਹੈ ਨਾ ਇਹ ਵਾਲਾ, ਜਿਹੜਾ ਪਿੱਪਲ ਦਾ ਬੂਟਾ ਪਿੱਛੇ ਗਿਆ ਜਿਹਦੇ ਵਿੱਚ ਜੜ੍ਹਾਂ ਨਿਕਲੀਆਂ ਹੋਈਆਂ ਆ, ਉਹ ਬਾਈ ਇਹ ਕਹਿੰਦਾ 300 ਸਾਲ ਤੋਂ ਵੀ ਉੱਪਰ ਵਾ।
ਜਿੱਦਾਂ ਬਾਈ ਉੱਥੇ ਆਪਣੇ ਨਿਕਲਦੇ ਹੁੰਦੇ ਪਿੰਡ ਪੁਰਾਣੇ ਵੀ ਉਹ ਸਕਦਾ ਵਾ।
ਉਹੀ 16ਵੀਂ ਸਦੀ 'ਚ ਵੀ ਆਇਆ ਤਾਂ 16, 17, 18, 19, 20ਵੀਂ ਸਦੀ ਚੱਲਦੀ ਪਈ ਆ 2025।
Then ਉੱਪਰ
300 ਕਿਹਾ ਹੁਣ ਉਹਨੂੰ ਵੀ ਕੀ ਪਤਾ, ਪਤਾ ਨਹੀਂ ਹੋਵੇ ਉਹ ਤੋਂ ਵੀ ਪਹਿਲਾਂ ਦੀ ਹੋਵੇ ਜਿੱਦਾਂ। ਉਹ ਸੌਰੀ। ਤੇ ਉਹ ਥੱਲੇ ਫੋਲ ਆ, ਉੱਥੇ ਆਪਾਂ ਜਾਏ ਨੇ ਇੱਕ ਵਾਰ, ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਥੋੜ੍ਹਾ ਜਿਹਾ ਇਹ ਨਾ ਨੇਚਰ ਲਵਰਸ ਲਈ ਆ, ਜਿੱਦਾਂ ਇਹ ਸਾਈਡ 'ਤੇ ਜਿੱਦਾਂ ਜਿਹੜੇ ਸਪਿਰਚੁਅਲ ਬੰਦੇ ਆ ਥੋੜ੍ਹੇ ਜਿਹੇ, ਉਹਨਾਂ ਨੂੰ ਵੀ ਇਹ ਚੀਜ਼ ਵਧੀਆ ਪਸੰਦ ਲੱਗੂਗੀ। ਤੇ ਸਪਿਰਚੁਅਲ ਬੰਦੇ ਤੇ ਨੇਚਰ ਲਵਰ ਜਿਹੜੇ ਬੰਦੇ, ਉਹਨਾਂ ਨੂੰ ਇਹ ਵਧੀਆ ਚੀਜ਼ ਲੱਗਣੀ ਆ। ਵਾਲੇ ਸਾਈਡ 'ਤੇ ਜੇ ਕੋਈ ਆਉਂਦੇ ਆ ਤਾਂ
ಅಲ್ಲಿರ್ಲಿಲ್ಲ ಅಲ್ಲ.
ਇੱਥੋਂ ਪੂਰਾ ਵਿਊ ਆਉਂਦਾ ਆ ਪੂਰਾ ਫੁੱਲ। ਇੱਥੇ ਆ ਕੇ ਝਰਨਾ ਡਿੱਗਦਾ ਆ।
ਸੋ ਆਪਾਂ ਗੋਆ ਗਜਾ ਦੇ ਵਿੱਚ ਘੁੰਮ ਲਿਆ ਇਸ ਟਾਈਮ, ਤੇ ਜਿਹੜਾ ਇੱਥੇ ਕਨਸੈਪਟ ਸੀਗਾ ਹਿੰਦੂਆਂ ਦਾ ਤੇ ਬੁੱਧਿਜ਼ਮ ਦਾ, ਤੇ ਜਿਹੜੇ ਸਟੈਚੂ ਦੋ ਡਿੱਗੇ ਹੋਏ ਆ, ਇੱਕ ਉਹਨਾਂ ਦੇ ਉੱਪਰ ਜਿਹੜਾ ਪੁਰਾਣਾ ਸਟੈਚੂ ਸੀਗਾ ਇਹਨਾਂ ਦਾ, ਤੇ ਉਹ ਉੱਥੇ ਪਿਆ ਆ, ਬਟ ਉਹਦੀ ਗਰਦਨ ਨਹੀਂ ਹੈਗੀ। ਤੇ ਜਿਹੜੇ ਵੱਡੇ ਸਟੈਚੂ ਬਣੇ ਸੀਗੇ ਉਹ ਟੁੱਟ ਗਏ, ਇਹਨਾਂ ਦੇ ਡਿੱਗ ਪਏ ਆ, ਤੇ ਇੱਕ ਥੋੜ੍ਹਾ ਜਿਹਾ ਸ਼ੋਅ ਹੁੰਦੇ ਆ, ਬਾਕੀ ਦੂਜਾ ਜਿਹੜਾ ਸੀਗਾ ਵੱਡਾ ਉਹ ਡਿਸਟਰੋਏ ਹੋ ਗਿਆ ਸਾਰਾ। ਤੇ ਨਾਲ ਦੇ ਨਾਲ ਇੱਕ ਜਿਹੜਾ ਪਿੱਪਲ ਦਾ ਬੂਟਾ ਦੇਖਿਆ ਸੀਗਾ, ਉਹ 300 ਤੋਂ ਵੀ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਬੂਟਾ ਹੈ। ਉਹ ਵਾਲੀਆਂ ਉਹਦੀਆਂ ਜੜ੍ਹਾਂ ਤੁਸੀਂ ਦੇਖ ਲਈਆਂ ਹੋਣੀਆਂ ਆਲਰੇਡੀ। ਤੇ ਆਹ ਵਾਲਾ ਆਪਾਂ ਬਲੌਗ ਇੱਥੇ ਸਮਾਪਤ ਕਰਨ ਲੱਗੇ ਹਾਂ। ਤੇ ਬਲੌਗ ਜੇ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਸੀਰੀਜ਼ ਚੱਲਦੀ ਪਈ ਆਪਣੀ Bali ਇੰਡੋਨੇਸ਼ੀਆ ਦੇ ਵਿੱਚ। ਤੇ ਇੱਥੇ ਦਾ ਵਿਊ ਸੀਗਾ ਜਿਹੜਾ ਪਿੰਡ, ਇੱਥੇ ਵਿਲੇਜ ਵਸਾਇਆ ਹੋਇਆ ਇੱਕ, ਇਹਦੇ ਵਿੱਚ ਇਹਨਾਂ ਨੇ ਮੰਦਿਰ ਵੀ ਹੈਗੇ ਆ, ਸ਼ੋਪਾਂ ਵੀ ਹੈਗੀਆਂ ਇੱਥੇ। ਇੱਦਾਂ ਦਾ ਕੰਸੈਪਟ ਸੀਗਾ ਅੱਜ ਦਾ। ਤੇ ਵੀਡੀਓ ਇੱਥੇ ਸਮਾਪਤ ਕਰਨ ਲੱਗੇ ਆ। ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। DeepaBazidwala। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਰੱਬ ਰੱਖਾ, ਸਤਿ ਸ਼੍ਰੀ ਅਕਾਲ।